ਤੈਨੂੰ ਵੋਟਾਂ ਪਾਈਆਂ, ਚੰਗਾ ਦਿਨ ਆਉਣਗੇ, ਚੰਗੇ ਦਿਨ ਆਉਣਗੇ। ਕਿਹੜੇ ਚੰਗੇ ਦਿਨ ਆਉਂਦੇ? ਤੂੰ ਤਾਂ ਲੋਕਾਂ ਨੂੰ ਉਜਾੜ ਕੇ ਧਰ ਦਿੱਤਾ।
ਮੇਰਾ ਘਰ ਉਜਾੜ ਕੇ ਰੱਖਤਾ ਈ।
ਡੇਰੇ ਆ ਕੇ ਬੈਠੇ, ਅਸੀਂ ਜੰਮੇ ਪਲੇ ਇੱਥੇ, ਅੱਜ ਮਕਾਨ ਨਵੇਂ ਹੋ ਗਏ ਨੇ। ਸਾਡੀ ਤਹਿਕੀਕਾਤ ਕਰੇ ਆ, ਸਾਰੇ ਪੇਪਰ ਚੈੱਕ ਕਰੇ ਆ। ਆਪਣੀ ਜਾਇਦਾਦ ਵੇਚੀ ਆਪਣੀ, ਇਸ ਤਰ੍ਹਾਂ ਨਹੀਂ ਸੀ ਬਣਾਈ। ਆਪਣੀ ਜਾਇਦਾਦ ਵੇਚ ਕੇ ਜਾ ਕੇ ਪਿੰਡ ਚੋਂ ਪਤਾ ਕਰੋ, ਇਹ ਨਜਾਇਜ਼ ਕਰਦਾ ਪਿਆ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਪਟਿਆਲਾ ਦੇ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਚਾਰ ਦੁਕਾਨਾਂ ਨੂੰ ਨਗਰ ਨਿਗਮ ਦੀਆਂ ਟੀਮਾਂ ਦੇ ਵੱਲੋਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਢਾਹਿਆ ਗਿਆ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਇਹਨਾਂ ਦੁਕਾਨਾਂ ਦੇ ਮਾਲਕਾਂ ਦਾ ਇੱਕ ਨੌਜਵਾਨ ਨਸ਼ਾ ਤਸਕਰ ਗੁਰਤੇਜ ਸਿੰਘ ਕਈ ਮਾਮਲਿਆਂ ਦੇ ਵਿੱਚ ਨਾਮਜ਼ਦ ਹੈ ਅਤੇ ਉਹ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਇਹ ਚਾਰੇ ਦੁਕਾਨਾਂ ਬਿਨਾਂ ਨਕਸ਼ੇ ਤੋਂ ਨਾਜਾਇਜ਼ ਬਣੀਆਂ ਹੋਈਆਂ ਨੇ। ਪੁਲਿਸ ਦੇ ਮੁਤਾਬਕ ਵਾਰ-ਵਾਰ ਨੋਟਿਸ ਭੇਜਣ ਤੇ ਵੀ ਪਰਿਵਾਰਕ ਮੈਂਬਰਾਂ ਵੱਲੋਂ ਨਕਸ਼ੇ ਦੇ ਵਿੱਚ ਤਬਦੀਲੀ ਨਹੀਂ ਕੀਤੀ ਗਈ, ਜਦਕਿ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਦੇ ਉੱਪਰ ਦੋਸ਼ ਲਗਾਏ ਨੇ ਕਿ ਜੇਕਰ ਸਾਡੇ ਲੜਕੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਸ ਦੀ ਸਜ਼ਾ ਉਹ ਭੁਗਤ ਰਿਹਾ ਹੈ। ਅਸੀਂ ਆਪਣੀ ਜੱਦੀ ਜ਼ਮੀਨ ਵੇਚ ਕੇ ਕਈ ਸਾਲ ਪਹਿਲਾਂ ਇਹ ਮਕਾਨ ਬਣਾਇਆ ਸੀ ਅਤੇ ਨੀਚੇ ਉਹਨਾਂ ਨੇ ਦੁਕਾਨਾਂ ਬਣਾਈਆਂ ਸਨ ਅਤੇ ਉੱਪਰ ਰਿਹਾਇਸ਼ ਕੀਤੀ ਸੀ।
ਅਸੀਂ ਤਾਂ ਆਪਣੀ ਜਾਇਦਾਦ ਵੀ ਗਵਾ ਕੇ ਪਿੰਡ ਚੋਂ ਆਏ ਆ। ਅਸੀਂ ਤਾਂ ਸਾਰਾ ਕੁਝ ਵੇਚ ਵੱਟ ਕੇ ਸਾਡੇ ਕੋਲ ਤੇ ਆਹੀ ਕੁਛ ਰਹਿ ਗਿਆ, ਆਹੀ ਬੱਚਾ ਸਾਡੇ ਕੋਲ ਤੇ। ਮੇਰਾ ਵੀਰ, ਤਰਸ ਖਾਓ ਤੁਸੀਂ ਗਰੀਬਾਂ ਤੇ। ਕਿਉਂ ਬੱਚਿਆਂ ਦੀ ਸਜ਼ਾ ਇਹਨਾਂ ਨੂੰ ਦਿੰਦੇ ਹੋ? ਤੁਹਾਡੇ ਵੀ ਬੱਚੇ ਹੋਣਗੇ ਕੋਈ, ਸਾਰੇ ਤੁਹਾਡੇ ਕੈਚ ਨਹੀਂ ਹੋਣੇ, ਤੁਹਾਡੇ ਤੋਂ ਬਾਹਰ ਵੀ ਹੋਣਗੇ। ਮੇਰਾ ਵੀਰ, ਇਹਨਾਂ ਦੀ ਸੁਣੋ, ਇਹਨਾਂ ਦੀ ਮੰਨੋ, ਵੱਡੇ ਦੀ ਮਾਂ ਦੀ ਸਾਡੀ ਦੀ ਮੰਨੋ, ਤੇ ਨਾ ਸਾਰਾ ਕੁਝ ਬੋਲਦਾ ਹੈ। ਸਾਡੇ ਪਿੰਡ ਚਲੋ ਸਾਰਾ ਕੁਝ ਸਹੀ ਤੁਹਾਨੂੰ ਵਿਖਾਉਂਦੇ ਅਸੀਂ ਜਿੱਥੋਂ ਆਏ ਆ। ਮੇਰਾ ਵੀਰਾ, ਸਾਡੇ ਹੱਥ ਜੋੜੇ, ਇਹਨਾਂ ਦਾ ਵੱਡੇ ਨਾ ਰੋਲੋ। ਸਾਰਾ ਕੁਝ ਇਹਨਾਂ ਦਾ ਆਪਣਾ ਤੇ ਕਿਉਂ ਕਰਦੇ ਨਜਾਇਜ਼? ਸਾਰੇ ਪੇਪਰ ਚੈੱਕ ਕਰੇ ਆ, ਆਪਣੀ ਜਾਇਦਾਦ ਵੇਚੀ ਆਪਣੀ, ਇਸ ਤਰ੍ਹਾਂ ਨਹੀਂ ਸੀ ਬਣਾਈ। ਆਪਣੀ ਜਾਇਦਾਦ ਵੇਚ ਕੇ ਜਾ ਕੇ ਪਿੰਡ ਚੋਂ ਪਤਾ ਕਰੋ, ਇਹ ਨਜਾਇਜ਼ ਕਰਦਾ ਪਿਆ।
ਦੱਸ ਦਈਏ ਕਿ ਫਿਲਹਾਲ ਪੁਲਿਸ ਦੀ ਵੱਡੀ ਗਿਣਤੀ ਦੇ ਵਿੱਚ ਮੌਜੂਦਗੀ ਵਿੱਚ ਇਹ ਦੁਕਾਨਾਂ ਦੇ ਸ਼ਟਰ ਪੱਟ ਦਿੱਤੇ ਗਏ ਨੇ ਅਤੇ ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਹੀ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇੱਕ ਆ ਗੁਰਤੇਜ ਨਾਮ ਦਾ ਬੰਦਾ, ਇਹਦੇ ਤੇ ਮਲਟੀਪਲ FIRs ਦਰਜ ਨੇ, NDPS ਦੀਆਂ ਹੈਗੀਆਂ ਦੋ ਤਿੰਨ FIR। ਉਹਦੇ ਬਾਵਜੂਦ ਸਰ, ਇਹ ਕਾਰਪੋਰੇਸ਼ਨ ਵੱਲੋਂ ਸਰ ਇਹਨਾਂ ਨੂੰ ਨੋਟਿਸ ਦਿੱਤੇ ਗਏ ਸੀ ਰਿਗਾਰਡਿੰਗ ਜਿਹੜਾ ਤੁਹਾਡਾ ਘਰ ਹੈ ਉਹ ਗੈਰ ਅਧਿਕਾਰਿਕ ਹੈ, ਉਹਦੇ ਪ੍ਰੋਪਰ ਨਕਸ਼ੇ ਨਹੀਂ ਹੈਗੇ ਜਾਂ ਨਕਸ਼ੇ ਹੈ ਹੀ ਨਹੀਂ ਇਹਨਾਂ ਦੇ। ਫਿਰ ਉਹ ਪ੍ਰੋਪਰ ਇੱਥੇ ਜਿਹੜਾ ਨੋਟਿਸ ਜਿਹੜੇ ਨੇ ਸਰਵ ਕੀਤੇ ਗਏ, ਇਹਨਾਂ ਨੂੰ ਮੌਕਾ ਦਿੱਤਾ ਗਿਆ ਮਲਟੀਪਲ ਟਾਈਮਸ। ਜਦੋਂ ਇਹ ਕੋਈ ਚੀਜ਼ ਨਹੀਂ ਪ੍ਰੂਫ ਕਰ ਪਾਏ ਤਾਂ ਕਾਰਪੋਰੇਸ਼ਨ ਨੇ ਫਿਰ ਫੋਰਸ ਦੀ ਡਿਮਾਂਡ ਕੀਤੀ ਔਰ ਨਾਲੇ ਡਿਊਟੀ ਮੈਜਿਸਟ੍ਰੇਟ ਦੀ ਡਿਮਾਂਡ ਕੀਤੀ। ਫਿਰ ਡਿਊਟੀ ਮੈਜਿਸਟ੍ਰੇਟ ਫੋਰਸ ਆਈ ਹੈ, ਆ ਕੇ ਉਹ ਕਾਰਵਾਈ ਕਰ ਰਹੀ ਹੈ। ਔਰ ਜਿਹੜਾ ਤੁਸੀਂ ਨਸ਼ਿਆਂ ਬਾਰੇ ਮੈਨੂੰ ਪੁੱਛਦੇ ਹੋ ਤਾਂ ਮੈਂ ਨਸ਼ਿਆਂ ਬਾਰੇ ਬੜੀ ਕਲੀਅਰ ਕਹਿਣਾ ਚਾਹਨਾ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ ਉਹ ਚੱਲ ਰਿਹਾ। ਜੋ ਵੀ ਬੰਦਾ ਇਸ ਸੁਸਾਇਟੀ ਦੇ ਵਿੱਚ ਡਰੱਗਸ ਨੂੰ ਔਰ ਬਾਕੀ ਚੀਜ਼ਾਂ ਨੂੰ ਚਾਹੇ ਸਪਲਾਈ ਕਰੇ, ਚਾਹੇ ਪੈਡਲਿੰਗ ਕਰੇ, ਚਾਹੇ ਥੱਲੇ ਰਿਟੇਲ ਤੇ ਵੇਚੇ, ਉਹ ਕੋਈ ਬਖਸ਼ਿਆ ਨਹੀਂ ਜਾਊਗਾ। ਉਹਦੀ ਜਗ੍ਹਾ ਸਿਰਫ ਜੇਲ੍ਹ ਦੇ ਪਿੱਛੇ ਹੈ। ਔਰ ਜੋ ਵੀ ਇਸ ਡਰੱਗ ਮਨੀ ਦੇ ਨਾਲ ਕੋਈ ਬੰਦਾ ਕੋਈ ਐਸੈਟਸ, ਕੋਈ ਇਲੀਗਲ ਪ੍ਰਾਪਰਟੀ ਜਾਂ ਹੋਰ ਕਰਦਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ,
ਚੀਮਾ ਸਾਹਿਬ, ਇਸ
ਸਰ, ਅੱਜ ਦੀ ਕਾਰਵਾਈ
ਨਾਮ ਕੀ ਹੈ ਜੀ?
ਕਾਰਵਾਈ ਚੀਮਾ ਸਾਹਿਬ।
ਨਸ਼ਿਆਂ ਦੇ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਹੈ ਕਿ ਇਲੀਗਲ ਬਿਲਡਿੰਗ ਦੇ ਖਿਲਾਫ ਹੈ?
ਸਰ, ਨਸ਼ਿਆਂ ਦੀ ਹੈ ਜਾਂ ਨਗਦ ਹੈ?
ਸਾਰੇ ਦੋਵੇਂ ਨੇ ਜੀ। ਸਰ, ਮਿਊਨਿਸਪਲ ਕਾਰਪੋਰੇਸ਼ਨ ਨੇ ਇਹਨੂੰ ਚੈੱਕ ਕੀਤਾ ਤਾਂ ਔਰ ਪਤਾ ਲੱਗਿਆ ਕਿ ਇਸ ਬੰਦੇ ਕੋਲ ਬਿਲਕੁਲ ਪ੍ਰੋਪਰ ਡਾਕੂਮੈਂਟਸ ਔਰ ਬਾਕੀ ਨਹੀਂ ਹੈਗਾ। ਫਿਰ ਉਹਨਾਂ ਨੇ ਡੀਸੀ ਨੂੰ ਲਿਖਿਆ। ਨਾਲ ਦੀ ਨਾਲ ਇਹ ਵੀ ਦੱਸਣਾ ਚਾਹੁੰਦਾ, ਇਸ ਬੰਦੇ ਤੇ FIR
Sir, drug peddler.
sir, ਕੀ ਮਾਪਦੰਡ ਹੈ? ਕਿੰਨੀ FIR ਬੰਦੇ ਤੇ ਹੋਣਗੀਆਂ ਤਾਂ ਉਹਦੇ building ਢਾਈ ਜਾਊਗੀ?
Sir, there is sir, ਬਿਲਕੁਲ ਨਹੀਂ ਸਰ। ਜੇ ਕਹੀਏ ਕਿ ਕਿਸੇ ਬੰਦੇ ਦੀ ਬਿਲਡਿੰਗ ਢਾਣ ਲਈ FIR ਕੋਈ ਮਾਪਦੰਡ ਆ, ਬਿਲਕੁਲ ਕੋਈ ਮਾਪਦੰਡ ਨਹੀਂ ਹੈ। ਮਾਪਦੰਡ ਇਹ ਹੈ ਕਿ ਜੇ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦੇ ਜਿਹੜਾ ਜੋ ਲਾਅ ਆਫ ਲੈਂਡ ਆ, ਉਹਨੂੰ ਫੋਲੋ ਨਹੀਂ ਕਰੇਗਾ, ਚਾਹੇ ਮਿਊਨਿਸਪੈਲਿਟੀ ਦਾ ਚਾਹੇ ਕੋਈ ਵੀ ਲਾਅ ਹੈ, ਔਰ ਨਾਲ ਨਾਲ ਡਰੱਗ ਦੇ ਕਾਰਵਾਈ ਚ ਇਨਵੋਲਵ ਹੋਏਗਾ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਨਾਮ ਕੀ ਹੈ ਜੀ ਇਹਦਾ ਜਿਹੜਾ ਡਰੱਗ?
ਗੁਰਤੇਜ।
ਤੇ ਸਰ, ਕਿੰਨੇ ਪਰਚੇ ਦਰਜ ਨੇ ਜੀ?
ਇਹਦੇ ਮੈਂ ਦੱਸਿਆ, ਦੋ ਤਿੰਨ FIRs ਨੇ ਜੀ, ਕਮਰਸ਼ੀਅਲ ਵੀ ਨੇ ਜੀ, ਬਾਕੀ ਵੀ ਨੇ।
ਸਰ, ਹੁਣ ਜੇਲ੍ਹ 'ਚ ਹੈ ਜੀ ਇਹ?
ਪਰਿਵਾਰ ਦਾ ਕਹਿਣਾ ਕਿ ਆਪਣੀ ਜ਼ਮੀਨ ਵੇਚ ਕੇ ਮਕਾਨ ਬਣਾਇਆ ਗਿਆ ਉਹਨਾਂ ਵੱਲੋਂ ਵੀ, ਉਹਨਾਂ ਦਾ ਇਹ ਕਹਿਣਾ ਹੈ।
ਸਰ, ਇਹਦੇ ਬਾਰੇ ਜੋ ਵੀ ਤੁਹਾਨੂੰ ਲੀਗਲ ਫਾਰਮੈਲਿਟੀਜ਼ ਨੇ ਔਰ ਮੈਜਿਸਟਰੀਅਲ ਪਾਵਰਸ ਨੇ, ਜਾਂ ਕਾਰਪੋਰੇਸ਼ਨ ਕੋਲ ਨੇ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਕੋਲ ਨੇ, ਉਹ ਤੁਸੀਂ ਕ੍ਰਾਸ ਚੈੱਕ ਕਰ ਸਕਦੇ ਹੋ।
ਸਰ, ਜਿਹੜੇ ਗੁਰਤੇਜ ਨੇ ਜੀ, ਹੁਣ ਜੇਲ੍ਹ 'ਚ ਹੈ ਜਾਂ ਬਾਹਰ ਆ ਜੀ?
ਜੇਲ੍ਹ ਚ ਹੈ ਜੀ, ਮੈਨੂੰ ਪਤਾ ਲੱਗਿਆ।